ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਵੇ ਆ ਜਾ ਦਿਲ ਜਾਨੀਆਂ, ਵੇ ਕਰ ਮਿਹਰਬਾਨੀਆਂ। ਵੇ ਆ ਜਾ ਦਿਲ ਜਾਨੀਆਂ, ਵੇ ਕਰ ਮਿਹਰਬਾਨੀਆਂ। ਨਾ ਦੁੱਖਾਂ ਨਾਲ ਤੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਡੁੱਬ ਡੁੱਬ ਜਾਵੇ ਦਿਲ ਮੇਰਾ ਜਦੋਂ ਯਾਦ ਸੱਜਣ ਦੀ ਆਵੇ। ਦੂਰ ਵਸਣ ਦੇ ਮਾਹੀ ਨੂੰ ਕੋਈ ਜਾ ਕੇ ਮੋੜ ਲਿਆਵੇ। ਹਾਏ, ਡੁੱਬ ਡੁੱਬ ਜਾਵੇ ਦਿਲ ਮੇਰਾ ਜਦੋਂ ਯਾਦ ਸੱਜਣ ਦੀ ਆਵੇ। ਦਰਦ ਵਿਛੋੜੇ ਦੇ ਕੋਈ ਬੇਦਰਦ ਕੀ ਜਾਣੇ, ਇਹ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਦਰਦ ਵਿਛੋੜੇ ਦੇ ਕੋਈ ਬੇਦਰਦ ਕੀ ਜਾਣੇ। ਪੈਂਦੀ ਨਾ ਜੇ ਨਜ਼ਰ ਕਿਨਾਰੇ, ਡੁੱਬਣ ਦਾ ਅਫਸੋਸ ਨਾ ਹੁੰਦਾ। ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਜਾਂਦੀ ਜਾਂਦੀ ਓ ਮੈਨੂੰ ਕਹਿ ਗਈ, ਤੇਰੀ ਮੇਰੀ ਖਤਮ ਕਹਾਣੀ, ਹਾਏ, ਤੇਰੀ ਮੇਰੀ ਖਤਮ ਕਹਾਣੀ, ਗੱਲ ਦਿਲ ਤੇ ਨਾ ਲਾਵੀਂ। ਓ ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ, ਹਾਏ।
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪਲਾਸੌਰ ਦੇ ਵਿੱਚ ਅਸੀਂ ਮੌਜੂਦ ਹਾਂ। ਆਪਣੇ ਸਰੋਤਿਆਂ ਦੇ ਲਈ ਇੱਕ ਫਨਕਾਰ ਲੈ ਕੇ ਆਏ ਹਾਂ। ਜੀ ਹਾਂ ਦੋਸਤੋ, ਵੀਰ ਦਿਹਾੜੀਆਂ ਕਰਦਾ ਹੈ, ਪਿਤਾ ਦਾ ਸਾਇਆ ਸਿਰ ਤੇ ਨਹੀਂ ਹੈ ਅਤੇ ਮਾਂ ਜਿਹੜੀ ਹੈ ਉਹ ਵੀ, ਮਾਤਾ ਜਿਹੜੀ ਹੈ ਉਹ ਵੀ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਹੈ। ਪਰ ਆਵਾਜ਼ ਇੰਨੀ ਜ਼ਿਆਦਾ ਪਿਆਰੀ ਹੈ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਆਵਾਜ਼ ਦੇ ਵਿੱਚ ਦਮ ਹੈ ਅਤੇ ਸ਼ੇਅਰ ਕੀਤੇ ਬਿਨਾਂ ਰਿਹਾ ਨਹੀਂ ਜਾਣਾ। ਮੇਰੇ ਨਾਲ ਆਕਾਸ਼ ਵੀਰ ਮੌਜੂਦ ਹੈ ਪਲਾਸੌਰ ਤੋਂ। ਵੀਰੇ, ਗੱਲਾਂ ਬਾਤਾਂ ਆਪਾਂ ਬਾਅਦ ਵਿੱਚ ਕਰਾਂਗੇ, ਸਭ ਤੋਂ ਪਹਿਲਾਂ ਇੱਕ ਪਿਆਰਾ ਜਿਹਾ ਗੀਤ।
ਡੁੱਬ ਡੁੱਬ ਜਾਵੇ ਦਿਲ ਮੇਰਾ ਜਦੋਂ ਯਾਦ ਸੱਜਣ ਦੀ ਆਵੇ।
ਡੁੱਬ ਡੁੱਬ ਜਾਵੇ ਦਿਲ ਮੇਰਾ ਜਦੋਂ ਯਾਦ ਸੱਜਣ ਦੀ ਆਵੇ, ਦੂਰ ਵਸਣ ਦੇ ਮਾਹੀ ਨੂੰ ਕੋਈ ਜਾ ਕੇ ਮੋੜ ਲਿਆਵੇ ਹਾਏ, ਡੁੱਬ ਡੁੱਬ ਜਾਵੇ ਦਿਲ ਮੇਰਾ ਜਦੋਂ ਯਾਦ ਸੱਜਣ ਦੀ ਆਵੇ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਤੇ ਬਹੁਤ ਪਿਆਰਾ ਅੰਦਾਜ਼ ਵੀ ਹੈ। ਮੈਂ ਚਾਹਾਂਗਾ ਆਕਾਸ਼, ਸਾਡੇ ਚੈਨਲ ਗ੍ਰੇਟ ਪੰਜਾਬ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੋੜਾ ਜਿਹਾ ਆਪਣੇ ਬਾਰੇ ਦੱਸਿਓ ਸਾਡੇ ਦਰਸ਼ਕਾਂ ਨੂੰ।
ਸਭ ਤੋਂ ਪਹਿਲਾਂ ਜੀ ਮੈਂ ਤਾਂ ਇਹੀ ਕਹੂੰਗਾ, ਗ੍ਰੇਟ ਪੰਜਾਬ ਦਾ ਸ਼ੁਕਰ ਕਰੂੰਗਾ ਕਿਉਂਕਿ ਇਸ ਚੈਨਲ ਨੇ ਬਹੁਤ ਵੱਡੇ ਵੱਡੇ ਫਨਕਾਰ ਬਣਾਏ ਨੇ ਤੇ ਮੈਂ ਸਾਰੇ ਵੀ ਜਿੰਨੇ ਵੀ ਲੋਕ ਇਸ ਚੈਨਲ ਦੇ ਨਾਲ ਜੁੜੇ ਨੇ, ਮੈਂ ਸਾਰਿਆਂ ਦੇ ਇਹੀ ਦੁਆ ਕਰਦਾ ਹਾਂ ਕਿ ਮੇਰੇ ਤੇ ਵੀ ਆਪਣੀ ਉਹੀ ਨਜ਼ਰ ਪਾਓ ਜਿਹੜੇ ਬਾਕੀ ਜਿਸ ਤਰ੍ਹਾਂ ਤੁਸੀਂ ਫਨਕਾਰ ਕਲਾਕਾਰ ਬਣਾਏ ਹੋ, ਤੇ ਬਹੁਤ ਜ਼ਿਆਦਾ ਸ਼ੁਕਰ ਕਰਦਾ ਹਾਂ ਜਿੰਨੇ ਵੀ ਇਸ ਚੈਨਲ ਦੇ ਨਾਲ ਲੋਕ ਜੁੜੇ ਨੇ।
ਆਪਣੇ ਬਾਰੇ ਥੋੜਾ ਦੱਸ ਦਿਓ ਆਕਾਸ਼, ਕੀ ਪਿੰਡ ਕੀ ਹੈ ਅਤੇ ਕੀ ਕੰਮ ਕਰਦੇ ਹੋ ਤੁਸੀਂ, ਪਰਿਵਾਰ ਦੇ ਵਿੱਚ ਪਰਿਵਾਰ ਦੇ ਘਰ ਦੇ ਹਾਲਾਤ ਕੀ ਨੇ?
ਮੇਰਾ ਜੀ ਤਰਨਤਾਰਨ ਸ਼ਹਿਰ ਦੇ ਨਾਲ ਹੀ ਲਾਗੇ ਪਿੰਡ ਆ ਪਲਾਸੌਰ ਤੇ ਮੇਰਾ ਨਾਮ ਆਕਾਸ਼ ਹੈ।
ਜੀ।
ਬਾਕੀ ਮੈਂ ਜ਼ਿਆਦਾ ਮੇਰੇ ਪਾਪਾ ਦੀ ਅੱਜ ਤੋਂ 5 ਤੋਂ 6 ਸਾਲ ਪਹਿਲਾਂ ਡੈਥ ਹੋ ਗਈ ਸੀ।
ਜੀ।
ਮੰਮੀ ਵੀ ਘਰ ਦਾ ਕੰਮ ਕਰਦੇ ਨੇ ਤੇ ਮੈਂ ਵੀ ਇਸੇ ਤਰ੍ਹਾਂ ਹੀ ਦਿਹਾੜੀ ਦੱਪਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ।
ਜੀ, ਮੈਂ ਚਾਹਾਂਗਾ ਆਕਾਸ਼, ਆਵਾਜ਼ ਬਹੁਤ ਪਿਆਰੀ ਹੈ, ਦਰਸ਼ਕ ਸਾਡੇ ਨਾਲ ਜੁੜੇ ਨੇ, ਇੱਕ ਪਿਆਰਾ ਜਿਹਾ ਗੀਤ ਹੁਣ ਹੋਰ ਕਿਹੜਾ ਸਾਡੇ ਦਰਸ਼ਕਾਂ ਨੂੰ ਸੁਣਾਓਗੇ? ਹਾਂਜੀ।
ਦਰਦ ਵਿਛੋੜੇ ਦੇ ਕੋਈ ਬੇਦਰਦ ਕੀ ਜਾਣੇ, ਦਰਦ ਵਿਛੋੜੇ ਦੇ ਕੋਈ ਬੇਦਰਦ ਕੀ ਜਾਣੇ, ਇਹ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਦਰਦ ਵਿਛੋੜੇ ਦੇ ਕੋਈ ਬੇਦਰਦ ਕੀ ਜਾਣੇ। ਪੈਂਦੀ ਨਾ ਜੇ ਨਜ਼ਰ ਕਿਨਾਰੇ, ਡੁੱਬਣ ਦਾ ਅਫਸੋਸ ਨਾ ਹੁੰਦਾ, ਪੈਂਦੀ ਨਾ ਜੇ ਨਜ਼ਰ ਕਿਨਾਰੇ, ਡੁੱਬਣ ਦਾ ਅਫਸੋਸ ਨਾ ਹੁੰਦਾ। ਦੱਸ ਕੇ ਯਾਰਾ ਤੁਰ ਜਾਂਦਾ ਜੇ, ਫੇਰ ਕਦੀ ਰੋਸ ਨਾ ਹੁੰਦਾ, ਫੇਰ ਕਦੀ ਰੋਸ ਨਾ ਹੁੰਦਾ। ਬੜੇ ਔਖੇ ਹੁੰਦੇ ਨੇ ਇਸ਼ਕ ਦੇ ਜ਼ਖਮ ਲੁਕਾਉਣੇ, ਇਹ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ ਓ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਔਰ ਬਹੁਤ ਪਿਆਰਾ ਅੰਦਾਜ਼ ਹੈ। ਆਕਾਸ਼, ਮੈਂ ਚਾਹਾਂਗਾ ਵੀਰੇ ਇਹ ਵੀ ਜ਼ਰੂਰ ਦੱਸਿਓ, ਉਸਤਾਦ ਕੌਣ ਹੈ ਜਿਹਦੇ ਕੋਲੋਂ ਸਿੱਖਣ ਦਾ ਮੌਕਾ ਮਿਲ ਰਿਹਾ ਅਤੇ ਸਿੱਖ ਰਹੇ ਹੋ?
ਜੀ, ਮੇਰੇ ਗੁਰੂ ਜੀ ਜਨਾਬ ਮਾਹੀ ਜੀ, ਜਿਨ੍ਹਾਂ ਤੋਂ ਮੈਂ ਜਿੰਨਾ ਵੀ ਮੈਂ ਮਾੜਾ ਮੋਟ ਗਾ ਰਿਹਾ ਹਾਂ, ਸਾਰਾ ਉਹਨਾਂ ਦਾ ਬਖਸ਼ਿਆ ਹੋਇਆ ਹੈ। ਉਹਨਾਂ ਦਾ ਮੈਂ ਕਦੀ ਦੇਣ ਨਹੀਂ ਦੇ ਸਕਦਾ ਕਿ ਇੰਨੇ, ਇੱਕ ਤੇ ਬੰਦੇ ਦਾ ਗੁਰੂ ਹੋਣਾ ਬਹੁਤ ਜ਼ਰੂਰੀ, ਉਹ ਗੁਰੂ ਦੇ ਨਾਲ ਨਾਲ ਇਨਸਾਨ ਬਹੁਤ ਅੱਛੇ ਨੇ, ਮੈਂ ਉਹਨਾਂ ਦਾ ਕਦੀ ਦੇਣ ਨਹੀਂ ਦੇ ਸਕਦਾ, ਬੜੇ ਅੱਛੇ ਗੁਰੂ ਮੈਨੂੰ ਮਿਲੇ ਨੇ।
ਜੀ, ਆਕਾਸ਼ ਦੀ ਟਾਈਮਿੰਗ ਵੀ ਚੈੱਕ ਕਰਾਂਗੇ ਕਿ ਕਿੰਨਾ ਸਮਾਂ ਲਗਾਤਾਰ ਜਿਹੜੇ ਆ ਆਕਾਸ਼ ਵੀਰ ਜੀ ਗਾ ਸਕਦੇ ਨੇ। ਉਸ ਤੋਂ ਪਹਿਲਾਂ ਇਹ ਦੱਸਿਓ, ਕਿਹੜੇ ਕਿਹੜੇ ਕਲਾਕਾਰ ਜਿਹੜੇ ਨੇ ਜਿਨ੍ਹਾਂ ਨੂੰ ਜ਼ਿਆਦਾ ਸੁਣਨਾ ਤੁਸੀਂ ਪਸੰਦ ਕਰਦੇ ਹੋ ਜੀ?
ਮੈਂ ਜੀ ਜਿੰਨੇ ਵੀ ਅੱਜ ਕੱਲ੍ਹ ਦੇ ਸੂਫੀ ਕਲਾਕਾਰ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਸੁਣਦਾ ਹਾਂ, ਕਿਉਂਕਿ ਮੈਂ ਖੁਦ ਇਹ ਵਧੀਆ ਲੱਗਦਾ ਮੈਂ ਸੁਣਦਾ ਹਾਂ ਜ਼ਿਆਦਾ ਜੀ ਜਨਾਬ ਨੁਸਰਤ ਅਲੀ ਖਾਨ ਸਾਹਿਬ ਜੀ, ਖਾਨ ਸਾਹਿਬ ਹੋ ਗਏ, ਮਾਸ਼ਾ ਅਲੀ ਜੀ, ਮਾਸਟਰ ਸਲੀਮ ਜੀ, ਜਿੰਨੇ ਵੀ ਐਸੇ ਫਨਕਾਰ ਕਲਾਕਾਰ ਨੇ, ਇਹਨਾਂ ਨੂੰ ਸੁਣਦਾ ਰਹਿੰਦਾ ਹਾਂ।
ਨਾਮ ਵੀ ਦੱਸਿਓ। ਚਲੋ ਫਿਰ ਜੀ, ਹੋ ਜਾਓ ਸ਼ੁਰੂ, ਜਿੰਨਿਆਂ ਦੇ ਤੁਸੀਂ ਨਾਮ ਲਏ ਆ, ਇੱਕ ਇੱਕ, ਚਾਹੇ ਇੱਕ ਇੱਕ ਜਾਂ ਸਥਾਈ ਅੰਤਰਾ ਅੰਤਰਾ ਸੁਣਾਓਗੇ। ਆਕਾਸ਼ ਜੀ ਤਿਆਰ ਨੇ ਫਿਰ? ਇਹ ਛੋਟਾ ਜਿਹਾ ਇੱਕ ਕਹਿ ਸਕਦੇ ਆ ਪੇਪਰ ਦੇਣ ਦੇ ਲਈ।
ਕੋਈ ਗੱਲ ਨਹੀਂ।
ਹਾਂਜੀ, ਆਉਣ।
ਸਭ ਤੋਂ ਪਹਿਲਾਂ ਜੀ ਜਨਾਬ ਮਾਸ਼ਾ ਅਲੀ ਜੀ, ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਫੋਲੋ ਕਰਦਾ ਹਾਂ।
ਜੀ।
ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਜਾਂਦੀ ਜਾਂਦੀ ਓ ਮੈਨੂੰ ਕਹਿ ਗਈ, ਤੇਰੀ ਮੇਰੀ ਖਤਮ ਕਹਾਣੀ, ਹਾਏ, ਤੇਰੀ ਮੇਰੀ ਖਤਮ ਕਹਾਣੀ, ਗੱਲ ਦਿਲ ਤੇ ਨਾ ਲਾਵੀਂ। ਓ ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ, ਹਾਏ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ।
ਦੂਸਰੇ।
ਅੱਗੇ ਅੱਗੇ ਖਾਨ ਸਾਹਿਬ ਜੀ, ਜਿਨ੍ਹਾਂ ਨੂੰ ਮੈਂ, ਉਹਨਾਂ ਨੂੰ ਬਹੁਤ ਜ਼ਿਆਦਾ ਕਿ ਮਤਲਬ ਇਹਨਾਂ ਨੂੰ ਸੁਣਨ ਦਾ ਮਜ਼ਾ ਆਉਂਦਾ ਹੈ, ਗਾਉਣ ਦਾ ਵੀ ਮਜ਼ਾ ਆਉਂਦਾ ਹੈ। ਹਾਂਜੀ। ਕੀ ਹੋਇਆ ਤੇਰੇ ਲੱਗ ਗਈ ਮਹਿੰਦੀ, ਅਸੀਂ ਵੀ ਸਿਹਰੇ ਲਾਵਾਂਗੇ। ਹਾਂ ਬਿਰਹਾ ਪਿੰਡੋਂ ਗਮ ਦੀ ਦੁਲਹਨ ਦੇ ਸੰਗ ਵਿਆਹ ਕਰਵਾਵਾਂਗੇ। ਕੀ ਹੋਇਆ ਤੇਰੇ ਲੱਗ ਗਈ ਮਹਿੰਦੀ ਓ।
ਕਿਆ ਬਾਤ ਹੈ ਜੀ। ਕਿਸ ਮੁਕਾਮ ਤੱਕ ਜਿਹੜਾ ਉਹ ਆਕਾਸ਼ ਛੋਟੇ ਘਰ ਤੋਂ ਉੱਠ ਕੇ ਵੱਡੇ ਮੁਕਾਮ ਤੱਕ ਪਹੁੰਚਣਾ ਚਾਹੁੰਦਾ ਤੇ ਉਹਦੇ ਲਈ ਕਿਹੋ ਜਿਹੀ ਮਿਹਨਤ ਜਿਹੜੀ ਹੈ ਇਹ ਵੀਰ ਕਰਦਾ ਪਿਆ ਹੈ?
ਮਿਹਨਤ ਤਾਂ ਜੀ ਚੱਲਦੀ ਪਈ ਹੈ, ਮੇਨ ਰਿਆਜ਼ ਦੀ ਗੱਲ ਹੈ। ਰਿਆਜ਼ ਮੈਂ ਡੇਲੀ ਕਰਦਾ, ਉਸਤਾਦ ਜੀ ਤੋਂ ਵੀ ਜਾ ਕੇ ਮੈਂ ਇੱਕ ਕਾਫੀ ਦਿਨ ਉਹਨਾਂ ਤੋਂ ਰਹਿ ਕੇ ਆਉਂਦਾ ਹਾਂ। ਉਹ ਮੇਰਾ ਕਾਫੀ ਮਤਲਬ ਰਿਆਜ਼ ਕਰਵਾਉਂਦੇ ਆ, ਬਹੁਤ ਜ਼ਿਆਦਾ ਮੈਨੂੰ ਗਿਆਨ ਦੇ ਰਹੇ ਆ। ਤੇ ਬਾਕੀ ਮੁਕਾਮ ਦੀ ਰਹੀ ਗੱਲ, ਇਹ ਤਾਂ ਆਡੀਅੰਸ ਦੇ ਹੱਥ ਵੱਸ ਹੀ ਹੈ ਕਿ ਜੇ ਉਹ ਚਾਹਵੇ ਤੇ ਮੈਨੂੰ ਰਾਤੋਂ ਰਾਤ ਸਟਾਰ ਬਣਾ ਸਕਦੇ, ਕਿਉਂਕਿ ਆਡੀਅੰਸ ਹੀ ਇੱਕ ਬੰਦੇ ਨੂੰ ਉੱਪਰ ਸਟੈਂਡ ਵੀ, ਉਹਨਾਂ ਦਾ ਮੁਕਾਮ ਵੀ ਵਿਖਾ ਸਕਦੇ ਤੇ ਮੁਕਾਮ ਤੋਂ ਥੱਲੇ ਵੀ ਲਾਉਣ ਵਾਲੇ ਆਡੀਅੰਸ ਹੀ ਆ। ਮੈਂ ਤੇ ਇਹੀ ਦੁਆ ਕਰਦਾ ਗ੍ਰੇਟ ਪੰਜਾਬ ਦੇ ਨਾਲ ਜਿੰਨੇ ਵੀ ਲੋਕ ਜੁੜੇ ਨੇ ਕਿ ਮੇਰੇ ਤੇ ਵੀ ਆਪਣੀ ਮਿਹਰ ਭਰੀ ਨਜ਼ਰ ਮੇਰੇ ਤੇ ਵੀ ਪਾਓ, ਬਸ ਮੈਨੂੰ ਸਪੋਰਟ ਦੀ ਲੋੜ ਹੈ ਤੁਹਾਡੀ।
ਅੱਛਾ ਜੀ, ਤਾਂ ਤੁਸੀਂ ਘਰ ਦੇ ਹਾਲਾਤ ਵੀ ਦੱਸੇ ਆ ਵੀ ਮਾਤਾ ਜੀ ਵੀ ਕੰਮ ਕਰਦੇ ਨੇ ਘਰਾਂ ਦਾ ਅਤੇ ਪਿਤਾ ਜੀ ਜਿਹੜੇ ਡੈਥ ਹੋ ਚੁੱਕੀ ਹੈ। ਆਕਾਸ਼, ਲੱਗਦਾ ਨਹੀਂ ਕਿ ਸ਼ੌਂਕ ਵੱਡਾ ਪਾਲ ਲਿਆ ਹੈ ਔਰ ਇਸ ਮਾਰਗ ਤੇ ਜਿਹੜੀ ਹੈ, ਇਸ ਰਸਤੇ ਵੱਲ ਜਾਂਦੀ ਜਿਹੜੀ ਭੀੜ ਬਹੁਤ ਜ਼ਿਆਦੀ ਆ, ਬਹੁਤ ਜ਼ਿਆਦਾ ਸਿੰਗਰ ਨੇ, ਉਹ ਕੰਪੀਟੀਸ਼ਨ ਕਿਸ ਦੇ ਨਾਲ ਵੇਖਦੇ ਹੋ, ਕਿਵੇਂ ਦਾ ਵੇਖਦੇ ਹੋ?
ਕੰਪੀਟੀਸ਼ਨ ਇਹ ਤਾਂ ਭਾਜੀ ਮਤਲਬ ਗੱਲ ਮਿਹਨਤ ਤੇ ਮੁੱਕ ਜਾਂਦੀ ਹੈ। ਇੱਕ ਮਿਹਨਤ ਦੇ ਨਾਲ ਨਾਲ ਬੰਦੇ ਦਾ ਲੱਕ ਹੋਣਾ ਬਹੁਤ ਜ਼ਰੂਰੀ ਆ।
ਜੀ।
ਤੇ ਗੱਲ ਇੱਥੇ ਮੁੱਕ ਜਾਂਦੀ। ਮੈਂ ਕਦੀ ਕਦੀ ਡੋਲ ਜਾਂਦਾ ਹਾਂ ਕਿ ਮੈਂ ਆਪਣਾ ਸੋਚਦਾ ਹਾਂ ਕਿ ਮੈਂ ਦਿਹਾੜੀ ਦੱਪਾ ਕਰਦਾ। ਮੈਨੂੰ ਬੜਾ ਦੁੱਖ ਲੱਗਦਾ ਜਦੋਂ ਮੰਮੀ ਮਤਲਬ ਕਿਸੇ ਦੇ ਘਰਾਂ 'ਚ ਜਾ ਕੇ ਕੰਮ ਕਰਦੇ। ਮੈਂ ਵੀ ਚਾਹੁੰਦਾ ਕਿ ਲੋਕ ਮੇਰੇ ਜਿੰਨੇ ਵੀ ਯਾਰ ਦੋਸਤ ਨੇ, ਉਹਨਾਂ ਦੇ ਮੰਮੀ ਨੇ ਜਿਹੜੇ ਹਨਾ ਘਰ ਦੇ ਵਿੱਚ ਆਪਣੇ ਘਰ ਦਾ ਹੀ ਕੰਮ ਕਰਦੇ ਨੇ, ਕਿ ਮੈਂ ਵੀ ਚਾਹੁੰਦਾ ਕਿ ਮੇਰੇ ਮੰਮੀ ਵੀ ਸਾਡੇ ਖੁਦ ਘਰ ਦਾ ਹੀ ਕੰਮ ਸੰਭਾਲਣ, ਹੋਰ ਕਿਸੇ ਦੇ ਜਾ ਕੇ ਮਤਲਬ ਗੁਲਾਮੀ ਨਾ ਕਰਨ। ਮੇਰਾ ਕਦੀ ਕਦੀ ਦਿਲ ਡੋਲ ਜਾਂਦਾ, ਮੈਂ ਚਾਹੁੰਦਾ ਕਿ ਮੈਂ ਵੀ ਐਸਾ ਕੋਈ ਕੰਮ ਕਰਾਂ ਕਿ ਜਿਹਦੇ ਨਾਲ ਸਾਡੇ ਘਰ ਦੀ ਇਨਕਮ ਵਧੀਆ ਚੱਲੇ, ਮੰਮੀ ਨੂੰ ਘਰੇ ਬਹਾਵਾਂ। ਪਰ ਮੰਮੀ ਹੁਣੀ ਫੇਰ ਮੈਨੂੰ ਕਹਿੰਦੇ ਕਿ ਨਹੀਂ, ਤੂੰ ਮਤਲਬ ਇਹ ਮੁਕਾਮ ਜਿਹੜਾ ਤੂੰ ਤੁਰਿਆ ਆ, ਬਸ ਹੁਣ ਚੱਲੀ ਜਾ, ਤੂੰ ਇਹ ਨਹੀਂ ਦੇਖਣਾ ਕਿ ਆਪਣੇ ਘਰ 'ਚ ਰੋਟੀ ਪੱਕ ਰਹੀ ਆ ਜਾਂ ਨਹੀਂ ਪੱਕ ਰਹੀ। ਮੈਂ ਬੜਾ ਜ਼ਿਆਦਾ ਸ਼ੁਕਰ ਕਰਦਾ ਮੇਰੇ ਮੰਮੀ ਜੀ, ਜਿਨ੍ਹਾਂ ਦਾ ਕਰਕੇ ਮੈਂ ਮਤਲਬ ਇੰਨਾ ਜ਼ਿਆਦਾ ਗਾ ਰਿਹਾ ਹਾਂ।
ਦੋਸਤੋ, ਇਹ ਗੱਲ ਮੈਂ ਇੱਕ ਜ਼ਰੂਰ ਕਰਨੀ ਚਾਹਾਂਗਾ, ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਹੀ ਲੰਡੂ ਪੰਜੂ ਵੀਡੀਓ ਜਿਹੜੀਆਂ ਨੇ ਉਹਨਾਂ ਨੂੰ ਸ਼ੇਅਰ ਕਰਦੇ ਹੋ, ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਤਾਂ ਉਸੇ ਦੇ ਵਿੱਚ ਜਿਹੜੇ ਆ ਅਜਿਹੇ ਫਨਕਾਰ ਛੋਟੇ ਘਰਾਂ ਦੇ ਵਿੱਚੋਂ ਉੱਠ ਕੇ ਕੁਝ ਵੱਡਾ ਕਰਨ ਦਾ ਸੁਪਨਾ ਲਈ ਬੈਠੇ ਅਜਿਹੇ ਫਨਕਾਰ ਉਹ ਰਹਿ ਜਾਂਦੇ ਆ। ਤਾਂ ਇਹਨਾਂ ਨੂੰ ਇੱਕ ਸ਼ੇਅਰ ਜਿਹੜਾ ਉਹ ਜ਼ਰੂਰ ਕਰਿਆ ਕਰੋ। ਤੁਸੀਂ ਵੇਖ ਸਕਦੇ ਹੋ, ਉਹਨਾਂ ਨੇ ਦੱਸਿਆ ਕਿ ਮਾਂ ਜਿਹੜੀ ਹੈ ਉਹ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਹੈ, ਮਾਤਾ ਜੀ, ਅਤੇ ਪਿਤਾ ਦਾ ਸਾਇਆ ਸਿਰ ਤੇ ਨਹੀਂ ਹੈ। ਤੇ ਤੁਹਾਡੀ ਇੱਕ ਲਾਈਕ ਸ਼ੇਅਰ ਦੀ ਹੀ ਜ਼ਰੂਰਤ ਹੈ, ਕੋਈ ਬਹੁਤੀ ਕੋਈ ਫਾਈਨੈਂਸ਼ੀਅਲੀ ਮਦਦ ਜਿਹੜੀ ਹੈ ਉਹ ਉਸ ਵੀਰ ਨੇ ਨਹੀਂ ਮੰਗੀ। ਮੈਂ ਚਾਹਾਂਗਾ ਆਕਾਸ਼, ਆਪਣੀ ਆਵਾਜ਼ ਦਾ ਦਮ, ਇੱਕ ਗੀਤ ਹੋਰ ਪਿਆਰਾ ਜਿਹਾ ਸਾਡੇ ਦਰਸ਼ਕਾਂ ਨੂੰ, ਹੁਣ ਕਿਹੜਾ ਸੁਣਾਓਗੇ ਜੀ?
ਇੱਕ ਜੀ ਮੇਰਾ ਗੀਤ ਆਇਆ ਸੀ, ਮਤਲਬ ਮੇਰੇ ਯਾਰਾਂ ਦੋਸਤਾਂ ਦੀ ਸਪੋਰਟ ਦੇ ਨਾਲ, ਮੈਂ ਉਹੀ ਸੁਣਾਊਂਗਾ। ਉਹ ਦਿਲ ਖਾਵੇ ਡੱਕੇ ਡੋਲੇ ਨੀ, ਇੱਕ ਨਾਮ ਤੇਰਾ ਹੀ ਬੋਲੇ। ਦਿਲ ਖਾਵੇ ਡੱਕੇ ਡੋਲੇ ਨੀ, ਇੱਕ ਨਾਮ ਤੇਰਾ ਹੀ ਬੋਲੇ। ਇੱਕ ਨਾਮ ਤੇਰਾ ਹੀ ਬੋਲੇ, ਮੇਰੇ ਸਿਰ ਚੜ੍ਹ ਕੇ ਨੀ ਬੱਲੀਏ। ਮੈਂ ਠੋਕ ਦਿੱਤੇ ਪੰਜ ਸੱਤ ਜਣੇ ਤੇਰੇ ਕਰਕੇ ਨੀ ਬੱਲੀਏ। ਮੈਂ ਠੋਕ ਦਿੱਤੇ ਪੰਜ ਸੱਤ ਜਣੇ ਤੇਰੇ ਕਰਕੇ ਨੀ ਬੱਲੀਏ।
ਕਿਆ ਬਾਤ ਹੈ। ਤੁਸੀਂ ਕਲਾਕਾਰਾਂ ਦੇ ਨਾਮ ਲਏ ਸੀ, ਮਾਸ਼ਾ ਅਲੀ ਜੀ, ਖਾਨ ਸਾਹਿਬ ਜੀ, ਮਾਸਟਰ ਸਲੀਮ ਜੀ, ਨੁਸਰਤ ਫਤਿਹ ਅਲੀ ਖਾਨ ਜੀ। ਕੋਈ ਪਾਕਿਸਤਾਨੀ ਉਹਨਾਂ ਦਾ ਵੀ ਕੋਈ ਸੁਣਾਉਣਾ ਚਾਹੋਗੇ? ਜੇ ਕੋਈ ਤੁਹਾਡੇ ਜ਼ਿਹਨ 'ਚ ਹੋਵੇ, ਸੁਣਾ ਸਕਦੇ ਹੋ?
ਪਾਕਿਸਤਾਨੀ Song ਮਤਲਬ ਮੈਂ ਸੁਣਦਾ ਆ, ਉਹ ਵੀ ਕਾਫੀ ਵਧੀਆ ਲੱਗਦੇ ਆ। ਪਾਕਿਸਤਾਨੀ ਗਾਣਾ ਸੀ। ਜੀ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਵੇ ਆਜਾ ਦਿਲ ਜਾਨੀਆਂ, ਵੇ ਕਰ ਮਿਹਰਬਾਨੀਆਂ। ਵੇ ਆਜਾ ਦਿਲ ਜਾਨੀਆਂ, ਵੇ ਕਰ ਮਿਹਰਬਾਨੀਆਂ, ਨਾ ਦੁੱਖਾਂ ਨਾਲ ਤੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼, ਬਹੁਤ ਪਿਆਰਾ ਅੰਦਾਜ਼ ਵੀਰ ਦਾ। ਬਹੁਤ ਬਹੁਤ ਧੰਨਵਾਦ ਆ ਸਾਡੇ ਨਾਲ ਗੱਲਬਾਤ ਕਰਨ ਲਈ, ਸਮਾਂ ਦੇਣ ਲਈ। ਕਾਸ਼ ਵੀਰੇ, ਆਪਣਾ ਨੰਬਰ ਬੋਲ ਦਿਓ, ਜੇਕਰ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਹੋ ਸਕੇ ਜੀ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ ਜੀ 6284624082। ਤੁਸੀਂ ਇਸ ਨੰਬਰ ਤੋਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ।
ਇੱਕ ਵਾਰ ਫਿਰ ਬੋਲ ਦਿਓ ਜੀ।
6284624082।
ਬਹੁਤ ਬਹੁਤ ਧੰਨਵਾਦ। ਤੋਂ ਦੋਸਤੋ, ਜੇਕਰ ਤੁਸੀਂ ਇਸ ਛੋਟੇ ਘਰ ਤੋਂ ਉੱਠ ਕੇ ਵੱਡਾ ਸੁਪਨਾ ਸਜਾਈ ਬੈਠੇ ਇਸ ਗਰੀਬ ਘਰ ਦੇ ਸਿੰਗਰ ਦੀ ਵੀਡੀਓ ਸ਼ੇਅਰ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਕੋਈ ਫਾਈਨੈਂਸ਼ੀਅਲੀ ਮਦਦ ਇਸ ਵੀਰ ਦੀ ਨਹੀਂ ਕਰ ਸਕਦੇ ਤਾਂ ਅੰਗੂਠੇ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਐਸੇ ਵੀਰ ਤੱਕ ਜਾਂ ਕਿਸੇ ਫਨਕਾਰ ਤੱਕ ਜਾਂ ਕਿਸੇ ਪੰਜਾਬੀ ਕਲਾਕਾਰ ਤੱਕ ਇਹ ਵੀਡੀਓ ਪਹੁੰਚੇ, ਤਾਂ ਜੋ ਇਸ ਵੀਰ ਦੀ ਕੋਈ ਮਦਦ ਹੋ ਸਕੇ, ਕੋਈ ਗਾਣਾ ਰਿਲੀਜ਼ ਹੋ ਸਕੇ ਅਤੇ ਇਹ ਵੀ ਆਪਣੇ ਕੋਈ ਰੋਟੀ ਦਾ ਸਾਧਨ ਬਣਾ ਸਕੇ ਅਤੇ ਜੋ ਮਜ਼ਦੂਰੀ ਕਰਦਾ ਹੈ ਵੀਰ, ਦਿਹਾੜੀਆਂ ਕਰਦਾ ਹੈ, ਉਸ ਤੋਂ ਬਚ ਸਕੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।